ਮਟਰ ਹੈ, ਇਹ ਮਟਰ ਪ੍ਰੋਟੀਨ ਹੈ।
ਮਟਰ ਤੋਂ ਤਿਆਰ ਕੀਤਾ ਹੋਇਆ ਪ੍ਰੋਟੀਨ?
ਇਹ ਮਟਰ ਤੋਂ ਤਿਆਰ ਕੀਤਾ ਹੈ। ਮਟਰ ਦਾ ਐਕਸਟ੍ਰੈਕਟ ਹੈ, ਉਹਦਾ ਪਾਊਡਰ ਬਣਾਇਆ ਹੋਇਆ।
ਠੀਕ ਹੈ।
ਹਾਂ, ਉਸ ਤੋਂ ਉਹਦਾ ਬਰਾਊਨ ਚਾਵਲ ਹੈ।
ਬਰਾਊਨ ਚਾਵਲ?
ਬਰਾਊਨ ਚਾਵਲ।
ਮੈਂ ਤਾਂ ਅੱਜ ਪਹਿਲੀ ਵਾਰ ਦੇਖਣੇ ਜੀ ਬਰਾਊਨ ਚਾਵਲ।
ਬਰਾਊਨ।
ਭੂਰੇ ਚੌਲ।
ਹਾਂ, ਭੂਰੇ ਚੌਲ, ਜਿਹਨੂੰ ਪੰਜਾਬੀ 'ਚ ਭੂਰੇ ਬਰਾਊਨ ਚਾਵਲ ਹੈ। ਤੇ ਆ ਜਿਹੜਾ ਆਪਾਂ ਮਰਿੰਗਾ ਪਾਊਡਰ ਹੈ।
ਠੀਕ ਹੈ।
ਇਹ ਹਾਂ, ਇਹ ਉਸ ਤੋਂ ਬਾਅਦ ਇਹ ਚੀਜ਼ਾਂ ਦਾ ਪਾ ਕੇ ਅਸੀਂ ਜਿਹੜਾ ਪਾਊਡਰ ਬਣਾਇਆ ਹੈਗਾ, ਇਹਦੇ ਵਿੱਚ ਜਿਹੜਾ ਆਪਾਂ ਮਰਿੰਗਾ ਪਾਊਡਰ, ਸਪਰੀਲੀਨਾ ਪਾਊਡਰ ਹੈ, ਜੋ ਵਿਟਾਮਿਨ ਤੇ ਆਇਰਨ ਨੂੰ ਠੀਕ ਕਰਦਾ, ਬਹੁਤ ਜ਼ਿਆਦਾ ਮਜ਼ਬੂਤੀ ਦਿੰਦਾ ਹੈ। ਸਪਰੀਲੀਨਾ ਪਾਊਡਰ ਹੈ ਜਿਹੜਾ, ਉਹ ਬਹੁਤ ਹੀ ਜ਼ਬਰਦਸਤ ਹੈ। ਇਹ ਪਾ ਕੇ ਸਾਡੀ ਟੀਮ ਨੇ ਇੱਕ ਪਾਊਡਰ ਦੇ ਰੂਪ ਦੇ ਐਕਸਟ੍ਰੈਕਟ ਹੈ ਜਿਹੜਾ, ਮਤਲਬ ਜੜੀ ਬੂਟੇ ਦੇ ਪ੍ਰੋਟੀਨ ਦਾ ਤੇ ਮਰਿੰਗਾ ਪਾਊਡਰ ਦਾ ਤੇ ਬਰਾਊਨ ਚਾਵਲ ਦਾ ਅਰਕ, ਉਹਦਾ ਪਾਊਡਰ ਬਣਾ ਕੇ ਉਹ ਤਿਆਰ ਕਰਿਆ ਹੋਇਆ। ਇਹ ਖੁੱਲਾ ਪਿਆ ਰਹੇ, ਜੰਮਦਾ ਨਹੀਂ। ਨਹੀਂ, ਪ੍ਰੋਟੀਨ ਜਿਹੜੇ ਮਾਰਕੀਟ ਦੇ ਆ, ਤੁਸੀਂ ਡੱਬਾ ਖੁੱਲਾ ਰੱਖ ਕੇ ਦੇਖ ਲਿਓ। ਆ ਮੇਰਾ ਖੁੱਲਾ ਪਿਆ ਦੇਖੋ, ਜੰਮਦਾ ਨਹੀਂ, ਐਂ ਪਿਆ ਦੇਖੋ, ਆ ਲੈ।